ਜਿਹੜੀ ਜਮਾਂ ਸਸਤੀ ਗੱਡੀ ਅੱਜ ਦੀ ਵੀਡੀਓ 'ਚ ਤੁਹਾਨੂੰ ਮਿਲੂਗੀ, ਕੁੱਲ ਅਠੱਤੀ ਹਜ਼ਾਰ ਦੀ ਮਿਲੂਗੀ, ਅਠੱਤੀ ਹਜ਼ਾਰ ਤੋਂ ਵੀ ਘੱਟ ਰੇਟ ਹੋ ਜਾਊਗਾ। ਗੱਲਬਾਤ ਆਪਾਂ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ। ਉਹ ਤੋਂ ਬਾਅਦ ਜਮਾ ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਇਨੋਵਾ ਜੀ ਫੋਰ ਆਪਾਂ ਲੈ ਕੇ ਪਹੁੰਚੇ ਹਾਂ ਅਸੀਂ। ਮਾਲਕ ਨੇ ਭੇਜੀ ਆਪਣੇ ਕੋਲੇ ਵੇਚਣ ਵਾਸਤੇ। ਗੱਡੀ ਪੂਰੀ ਸ਼ੌਂਕ ਨਾਲ ਮਾਲਕ ਨੇ ਰੱਖੀ ਹੋਈ ਹੈ ਸੀ। ਗੱਡੀ ਪੂਰੀ ਸੋਹਣੀ ਹੈ, ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਕੰਮ ਗੱਡੀ ਦਾ ਟੋਟਲ ਹੋਇਆ ਸੀ, ਇੱਕ ਨੰਬਰ ਗੱਡੀ ਹੈ ਸੀ। ਸਾਢੇ ਪੰਜ ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਸੀ। ਬਰਨਾਲੇ ਏਰੀਆ 'ਚ ਗੱਡੀ ਮਾਲਕ ਦੇ ਘਰੇ ਖੜੀ ਹੈ। ਜਾ ਕੇ ਕੋਈ ਦੇਖਣਾ ਚਾਹੁੰਦਾ, ਜਾ ਕੇ ਦੇਖ ਸਕਦੇ ਹੋ। ਬਾਕੀ ਇੱਕ ਵਾਰੀ ਗੱਡੀ ਨੂੰ ਚੈੱਕ ਕਰੋ ਜੀ। ਫੋਟੋਆਂ 'ਚ ਦੇਖੋ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਗੱਡੀ ਪੂਰੇ ਸ਼ੌਂਕ ਨਾਲ ਚਲਾਈ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ ਸੀ। ਕਾਗਜ਼ ਪੱਤਰ ਸਾਰੇ ਕੰਪਲੀਟ ਨੇ, ਕੰਮ ਮਾਲਕ ਨੇ ਟੋਟਲ ਕਰਵਾ ਰੱਖਿਆ ਸੀ। ਅਠੱਤਰ ਇੱਕ ਸੌ ਉਣੰਜਾ ਤੇ ਅਠਾਨਵੇਂ ਅੱਠ ਸੌ ਸਤਵੰਜਾ ਮਾਲਕ ਦਾ ਨੰਬਰ ਹੈ, ਕਰੋ ਜੀ ਗੱਲਬਾਤ। ਟਵੇਰਾ ਗੱਡੀ ਦੀ ਆਪਾਂ ਗੱਲ ਕਰਾਂਗੇ। ਦੋ ਹਜ਼ਾਰ ਸੱਤ ਮਾਡਲ ਮਾਲਕ ਨੇ ਗੱਡੀ ਆਪਣੇ ਕੋਲੇ ਵੇਚਣ ਵਾਸਤੇ ਭੇਜੀ ਹੋਈ ਹੈ। ਦੋ ਹਜ਼ਾਰ ਸੱਤ ਮਾਡਲ ਹੈ, ਕੰਡੀਸ਼ਨ ਪੂਰੀ ਵਧੀਆ ਸੀ, ਏਸੀ ਹੀਟਰ ਪੂਰਾ ਵਧੀਆ, ਛੱਤ ਤੇ ਵੀ ਏਸੀ ਹੀਟਰ ਵਾਲਾ ਜਿਹੜਾ ਬਲੋਰ ਹੁੰਦਾ ਸੀ ਉਹ ਲੱਗਿਆ ਹੋਇਆ। ਗੋਨਿਆਣਾ ਮੰਡੀ ਮਾਲਕ ਦਾ ਏਰੀਆ ਗਾ, ਕੰਡੀਸ਼ਨ ਆਲ ਓਕੇ ਹੈ। ਤੇ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਪੰਜ ਹਜ਼ਾਰ ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ ਸੀ। ਗੱਡੀ ਦੀ ਬਾਡੀ ਲਾਈਨ ਪੂਰੀ ਵਧੀਆ ਸੀ ਤੇ ਮਾਲਕ ਕਹਿੰਦੇ ਨੇ ਵੀ ਗੱਡੀ ਚਿੱਟਾ ਧੂੰਆਂ ਮਾਰਦੀ ਹੈ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਜ਼ਿਆਦਾ ਜਾਣਕਾਰੀ ਮਾਲਕ ਤੁਹਾਨੂੰ ਆਪ ਦੱਸ ਦੇਣਗੇ। ਜਿਹੜੀ ਵੀ ਗੱਲਬਾਤ ਹੈ ਜੀ, ਮਾਲਕ ਤੁਹਾਨੂੰ ਕਨਫਰਮ ਕਰਵਾ ਦੇਣਗੇ। ਉਹ ਤੋਂ ਬਾਅਦ ਜਾਇਓ ਜੀ। ਕੋਈ ਹੋਵੇ ਖਰੀਦਣ ਦਾ ਚਾਹਵਾਨ ਤਾਂ ਮਾਲਕ ਨਾਲ ਗੱਲ ਕਰ ਲਿਓ ਜੀ। ਨੜਿਨਵੇਂ ਇੱਕ ਸੌ ਅਠਤਾਲੀ ਪੰਦਰਾਂ ਇੱਕ ਸੌ ਅਠਾਈ ਗੱਲ ਕਰ ਸਕਦੇ ਹੋ। ਆਪਣੇ ਚੈਨਲ ਦਾ WhatsApp number ਜੇ ਤੁਸੀਂ ਹਾਲੇ ਤੱਕ ਨਹੀਂ ਨੋਟ ਕੀਤਾ ਸੀ ਤਾਂ ਨੋਟ ਕਰ ਲਓ, ਜਾਂ ਕਾਪੀ ਤੇ ਲਿਖਣਾ ਕਾਪੀ ਤੇ ਲਿਖ ਲਓ, ਜਾਂ ਫਿਰ ਡਾਇਲ ਕਰਕੇ ਰੱਖਣਾ ਤਾਂ ਸਕਰੀਨ ਤੇ ਆਪਣਾ WhatsApp number ਤੁਹਾਨੂੰ ਮਿਲ ਗਿਆ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਡਾਇਲ ਕਰਕੇ ਰੱਖ ਲਓ, ਸੇਵ ਕਰਨਾ ਸੇਵ ਕਰ ਲਓ ਜੀ। ਕੋਈ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਤੁਹਾਡੇ ਕੋਲੇ ਵੀ ਆ, ਭੇਜੋ ਆਪਣੇ ਕੋਲੇ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਗੱਡੀ swift Dzire V D I ਤੁਸੀਂ ਹੁਣ ਚੈੱਕ ਕਰੋ ਜੀ। ਗੱਡੀ ਦਾ ਮਾਡਲ ਮਿਲੂਗਾ ਦੋ ਹਜ਼ਾਰ ਬਾਰਾਂ ਜੀ। ਢਾਈ ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ, ਢਾਈ ਲੱਖ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜਲੰਧਰ ਏਰੀਆ 'ਚ ਗੱਡੀ ਖੜੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਜਲੰਧਰ ਏਰੀਆ 'ਚ ਗੱਡੀ ਤੁਹਾਨੂੰ ਮਿਲੂਗੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕੋਈ ਚਲਾ ਕੇ ਦੇਖਣ ਦਾ ਚਾਹਵਾਨ ਹੈ, ਕਿਸੇ ਨੇ ਕਾਗਜ਼ ਪੱਤਰ ਚੈੱਕ ਕਰਨੇ ਅਸੀਂ, ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਹੈ, ਇੰਜਣ ਗੇਅਰ ਦੇਖਣਾ ਹੈਗਾ, ਸਟਾਰਟਿੰਗ ਦੇਖਣੀ ਹੈ, ਤਾਂ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਹੈਗਾ ਇੱਕ ਵਾਰੀ ਪਹਿਲਾਂ ਫੋਨ ਕਰ ਲਿਓ ਸੀ। ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ ਤੇ ਉਹ ਤੋਂ ਬਾਅਦ ਮਾਲਕ ਕਹਿੰਦੇ ਨੇ ਘਰੇ ਗੱਡੀ ਖੜੀ ਹੈ, ਆ ਕੇ ਦੇਖ ਸਕਦਾ ਜਿਹਨੇ ਵੀ ਦੇਖਣੀ ਹੈ, ਟਰਾਈ ਲੈ ਲਿਓ, ਸਟਾਰਟ ਕਰਕੇ ਦੇਖ ਲਿਓ, ਕਾਗਜ਼ ਪੱਤਰ ਚੈੱਕ ਕਰ ਲਿਓ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਬਹਿ ਕੇ ਰੇਟ ਦੀ ਗੱਲ ਕਰ ਲਾਂਗੇ। ਰੇਟ ਮੌਕੇ ਤੇ ਕੀਤਾ ਜਾਊਗਾ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂਗੀ। ਬਾਕੀ ਸਰਵਿਸ ਵਗੈਰਾ ਦਾ ਸਾਰਾ ਕੰਮ ਮਾਲਕ ਨੇ ਟੋਟਲ ਕਰਵਾਈ ਰੱਖਿਆਗਾ। ਮਾਲਕ ਜਿਹੜੇ ਆਪ ਨੇ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਅਠੱਤਰ ਅੱਠ ਸੌ ਨੱਬੇ ਗਿਆਰਾਂ ਨੌ ਸੌ ਬੱਤੀ। ਤੇ ਹੁਣ ਤੁਸੀਂ ਇੱਕ swift ਗੱਡੀ ਚੈੱਕ ਕਰੋ ਜੀ। swift ਗੱਡੀ ਹੈ ਇਹ ਡਿਜ਼ਾਇਰ ਤੇ ਕੰਡੀਸ਼ਨ ਵਧੀਆ ਜੀ ਗੱਡੀ ਦੀ। ਗੱਡੀ ਦਾ ਰੰਗ ਚੈੱਕ ਕਰੋ ਜੀ, ਕਾਲੇ ਰੰਗ ਦੀ ਗੱਡੀ ਆਪਾਂ ਨੂੰ ਦੇਖਣ ਨੂੰ ਇਹ ਮਿਲੂਗੀ। ਗੱਡੀ ਸੋਹਣੀ ਹੈ ਜੀ, ਰੰਗ ਗੱਡੀ ਦਾ ਪੂਰਾ ਵਧੀਆ ਗਾ। ਗੱਡੀ ਦੇ ਟਾਇਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ ਤੇ ਕੰਮ ਵੀ ਮਾਲਕ ਨੇ ਸਾਰਾ ਕਰਵਾ ਰੱਖਿਆ ਸੀ। ਇਹ ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ ਸਰਕਾਰੀ ਮੁਲਾਜ਼ਮ ਦੀ ਗੱਡੀ ਹੈ ਤੇ ਡਿਮਾਂਡ ਮਾਲਕ ਵੱਲੋਂ ਇੱਕ ਪੰਦਰਾਂ ਰੱਖੀ ਗਈ ਹੈ। ਬਾਕੀ ਕਹਿੰਦੇ ਸੀਗੇ ਮੌਕੇ ਤੇ ਘੱਟ ਵੱਧ ਹੋ ਜਾਊਗਾ। ਮੋਗੇ ਏਰੀਆ 'ਚ ਗੱਡੀ ਖੜੀ ਹੈ, ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ ਜੀ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਕੋਈ ਚਲਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਚਾਹਵਾਨ ਹੈਗਾ ਕੋਈ ਚਲਾਉਣ ਦਾ, ਜਾਂ ਫਿਰ ਦੇਖਣੀ ਹੋਵੇ ਜਾਂ ਫਿਰ ਦੇਖਣੀ ਹੋਵੇ ਅੰਦਰ ਬਾਹਰ ਦੀ ਕੰਡੀਸ਼ਨ, ਤਾਂ ਤੁਸੀਂ ਮਾਲਕ ਦੇ ਘਰੇ ਜਾਇਓ। ਜਾਣ ਤੋਂ ਪਹਿਲਾਂ ਫੋਨ ਲਾਜ਼ਮੀ ਕਰ ਲਿਓ ਜੀ, ਚੁਰਾਨਵੇਂ ਛੇ ਸੌ ਉਨਤਾਲੀ ਜ਼ੀਰੋ ਪੈਂਤੀ ਸੱਠ। ਬਾਕੀ ਮੈਂ ਹਰ ਰੋਜ਼ ਕਹਿਣਾ ਹੁੰਦਾ ਸੀ ਵੀ ਜਦੋਂ ਤੁਸੀਂ ਕੋਈ ਵੀ ਗੱਡੀ ਦੇਖਣ ਵਾਸਤੇ ਜਾਣਾ ਹੋਵੇ, ਕੋਈ ਵੀ ਗੱਡੀ ਤੁਹਾਨੂੰ ਵੀਡੀਓ 'ਚ ਪਸੰਦ ਆਉਂਦੀ ਆ, ਪਹਿਲਾਂ ਇੱਕ ਵਾਰੀ ਮਾਲਕ ਨਾਲ ਪੂਰੀ ਤਰ੍ਹਾਂ ਗੱਲਬਾਤ ਕਰਿਆ ਕਰੋ ਜੀ। ਪਹਿਲਾਂ ਮਾਲਕ ਨੂੰ ਪੁੱਛ ਲਿਆ ਕਰੋ ਗੱਡੀ ਸੇਲ ਤਾਂ ਨਹੀਂ ਹੋਈ। ਜਦੋਂ ਸੇਲ ਨਾ ਹੋਵੇ ਉਹ ਤੋਂ ਬਾਅਦ ਜਾਣਕਾਰੀ ਲੈ ਸਕਦੇ ਹੋ ਜੀ ਤੇ ਮਾਲਕ ਨੂੰ ਉਹ ਤੋਂ ਬਾਅਦ ਟਾਈਮ ਦੇ ਕੇ ਗੱਡੀ ਨੂੰ ਜਾ ਕੇ ਦੇਖ ਕੇ ਸਟਾਰਟ ਕਰਕੇ ਪੂਰੀ ਆਪਦੀ ਤਰ੍ਹਾਂ ਚੰਗੀ ਤਰ੍ਹਾਂ ਪਰਖ ਕੇ ਤੇ ਉਹ ਤੋਂ ਬਾਅਦ ਖਰੀਦ ਕੇ ਲਿਆ ਸਕਦੇ ਹੋ ਜੀ। ਬਾਕੀ ਜਾਣ ਤੋਂ ਪਹਿਲਾਂ ਫੋਨ ਇੱਕ ਵਾਰੀ ਲਾਜ਼ਮੀ ਕਰ ਲਿਆ ਕਰੋ ਤੇ ਪੂਰੀ ਤਸੱਲੀ ਕਰ ਲਿਆ ਕਰੋ ਜੀ ਜਾਣ ਤੋਂ ਬਾਅਦ ਜਿਹੜੀ ਵੀ ਆਪਦੀ ਤੁਸੀਂ ਕੋਈ ਵੀ ਕਰਨਾ ਚਾਹੁੰਦੇ ਸੀ। ਤੇ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਮਾਲਕ ਦਾ ਨੰਬਰ ਮਿਲ ਹੀ ਗਿਆ, ਗੱਲ ਤੁਸੀਂ ਆਪ ਹੀ ਕਰ ਲਿਓ। ਵਰੇਜ਼ਾ ਗੱਡੀ ਦੀ ਆਪਾਂ ਗੱਲ ਕਰਾਂਗੇ, ਜ਼ੈਡ ਡੀ ਆਈ ਜਮਾ ਟੌਪ ਮਾਡਲ ਗੱਡੀ ਹੈ ਇਹ। ਕੰਡੀਸ਼ਨ ਬਹੁਤ ਵਧੀਆ ਸੀ, ਜਮਾ ਨਵੀਂ ਗੱਡੀ ਹੈ ਤੇ ਕਮੀ ਵੀ ਕੋਈ ਹੈ ਨਹੀਂ। ਸਾਰਾ ਤਾਂ ਮਾਲਕ ਨੇ ਕੰਮ ਕਰਵਾ ਰੱਖਿਆ ਸੀ। ਟੋਟਲ ਗੱਡੀ ਇੱਕ ਨੰਬਰ ਮਿਲੂਗੀ, ਅਠਾਰਾਂ ਮਾਡਲ ਹੈ, ਸਾਢੇ ਛੇ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ। ਗੱਡੀ ਇੱਕ ਨੰਬਰ ਹੈ, ਪੂਰੀ ਸੋਹਣੀ, ਪੂਰੀ ਸਾਫ਼ ਤੇ ਕਾਗਜ਼ ਪੱਤਰ ਕੰਪਲੀਟ, ਅੰਦਰ ਬਾਹਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਤੇ ਰੇਟ ਸਾਢੇ ਛੇ ਇੱਕ ਵਾਰੀ ਇੱਕ ਡਿਮਾਂਡ ਕੀਤੀ ਹੈ ਮਾਲਕ ਨੇ, ਕਿਸੇ ਤਰ੍ਹਾਂ ਦਾ ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਜੇ ਕਿਸੇ ਗੱਡੀ ਦਾ ਕੋਈ ਫਿਕਸ ਰੇਟ ਹੁੰਦਾਗਾ ਤਾਂ ਤੁਹਾਨੂੰ ਮੈਂ ਵੀਡੀਓ 'ਚ ਦੱਸ ਦਿੰਦਾ ਹੁੰਦਾ ਸੀ ਵੀ ਇਸ ਗੱਡੀ ਦਾ ਭਾਈ ਰੇਟ ਫਿਕਸ ਹੈਗਾ, ਘੱਟ ਵੱਧ ਹੋਣਾ ਨਹੀਂ। ਬਾਕੀ ਜਿੰਨੀਆਂ ਤੁਹਾਨੂੰ ਗੱਡੀਆਂ ਜਾਂ ਕੋਈ ਵੀ ਮਸ਼ੀਨਰੀ ਆਪਾਂ ਦਿਖਾਉਂਦੇ ਹਾਂ ਸੀ, ਜਿੰਨੇ ਰੇਟ ਹੁੰਦੇ ਆ ਉਹ ਸਾਰੇ ਇੱਕ ਡਿਮਾਂਡਾਂ ਹੁੰਦੀਆਂ ਸੀ, ਘੱਟ ਵੱਧ ਬਹਿ ਕੇ ਮੌਕੇ ਤੇ ਹੋ ਜਾਂਦੇ ਹੁੰਦੇ ਆ। ਹੁਣ ਜਿਹੜੀ ਇਹ ਗੱਡੀ ਤੁਸੀਂ ਦੇਖ ਰਹੇ ਹੋ, ਉਨਾਨਵੇਂ ਛੇ ਸੌ ਬਿਆਸੀ ਉੱਨੀ ਪੰਜ ਸੌ ਬਾਨਵੇਂ ਇਹ ਮਾਲਕ ਦਾ ਨੰਬਰ ਹੈ। ਗੱਲ ਕਰ ਲਿਓ ਤੁਸੀਂ, ਕੋਈ ਵੀ ਗੱਲ ਨਹੀਂ ਹੋਈ। ਗੱਲ ਕਰਨ ਤੋਂ ਬਾਅਦ ਜਾ ਕੇ ਦੇਖ ਕੇ ਗੱਲਬਾਤ ਕਰਕੇ ਡੀਲ ਕਰ ਸਕਦੇ ਹੋ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸੀ ਜਾਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਤੇ ਵੀਡੀਓ ਖਤਮ ਨਹੀਂ ਹੋਈ ਸੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ ਸੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ, ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵਧੀਆ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਉੱਤੇ ਆਪਣਾ WhatsApp number ਲਿਖਿਆ ਰਹਿੰਦਾ ਪੂਰੀ ਵੀਡੀਓ 'ਚ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਭੇਜ ਦਿਓ ਆਪਣੇ ਕੋਲੇ, ਫਰੀ 'ਚ ਆਪਾਂ ਐਡ ਲਾ ਦੇਂਗੇ ਜੀ। alto K ten ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, ਦੋ ਹਜ਼ਾਰ ਚੌਦਾਂ ਮਾਡਲ, ਦੋ ਹਜ਼ਾਰ ਉਨੱਤੀ ਤੱਕ ਪਾਸ ਤੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਗੱਡੀ ਪੂਰੀ ਸੋਹਣੀ ਹੈ ਜੀ। ਬਾਕੀ ਤੁਸੀਂ ਦੇਖ ਰਹੇ ਹੋ ਵੀਡੀਓ 'ਚ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਪਟਿਆਲੇ ਤੋਂ ਗੱਡੀ ਮਾਲਕ ਨੇ ਭੇਜੀ ਹੋਈ ਹੈ ਇਹ ਵੇਚਣ ਵਾਸਤੇ। ਇੱਕ ਪਚਾਨਵੇਂ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਅਠਾਨਵੇਂ ਜ਼ੀਰੋ ਛੱਤੀ ਤੇ ਪਝੱਤਰ ਨੌ ਸੌ ਸਤੱਤਰ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਜ਼ਰੂਰ ਦੱਸ ਦਿਓ। ਮਰੂਤੀ ਅੱਠ ਸੌ ਗੱਡੀ ਆਪਾਂ ਲੈ ਕੇ ਪਹੁੰਚੇ ਆ ਹੁਣ, ਦੋ ਹਜ਼ਾਰ ਤਿੰਨ ਮਾਡਲ ਹੈ ਤੇ ਜਮਾਂ ਸਸਤੀ ਮਾਲਕ ਨੇ ਵੇਚਣੀ ਹੈ। ਅਠੱਤੀ ਹਜ਼ਾਰ ਰੁਪਇਆ ਇੱਕ ਮਾਲਕ ਵੱਲੋਂ ਡਿਮਾਂਡ ਪਹੁੰਚੀ ਆਪਣੇ ਕੋਲੇ। ਕਹਿੰਦੇ ਸੀਗੇ ਮਾਲਕ ਅਠੱਤੀ ਹਜ਼ਾਰ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ। ਰਾਮਪੁਰਾ ਫੂਲ ਮਾਲਕ ਦਾ ਏਰੀਆ ਗਾ। ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ ਇਹ ਮਾਲਕ ਦਾ ਨੰਬਰ ਹੈ ਜੀ, ਕਰੋ ਗੱਲਬਾਤ। ਤੇ ਸਾਰੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਲਈ ਸੀ, ਸਾਰੀਆਂ ਗੱਡੀਆਂ ਦੇਖ ਲਈਆਂ, ਕਿਵੇਂ ਦੀਆਂ ਲੱਗੀਆਂ ਸੀ ਗੱਡੀਆਂ ਜਰੂਰ ਕਮੈਂਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜਰੂਰ ਕਰ ਦਿਓ। ਜੇ ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ। ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਕਿਤੋਂ ਵੀ ਦੇਖ ਰਹੇ ਹੋ ਜੀ, ਕੁਛ ਵੀ ਹੈ ਤੁਹਾਡੇ ਕੋਲੇ, ਘਰ ਹੈ, ਕੋਠੀ ਹੈ, ਮਕਾਨ, ਵਿਲਾ, ਹਵੇਲੀ, ਕੋਈ ਗੱਡੀ, ਮੋਟਰਸਾਈਕਲ, ਕੋਈ ਬੁਲਟ, ਛੋਟਾ ਹਾਥੀ, ਵੱਡਾ ਹਾਥੀ, ਕੁਛ ਵੀ ਹੈ ਚਾਹੇ।